ਮੈਂ ਇੱਕ ਵੱਡੀ ਪੀਲ ਲਗਾ ਕਰਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਅੰਦਰ ਖਰਖਾਦੀ ਖੇਤੀ ਹੋਣੀ ਚਾਹੀਦੀ ਆ ਤੋ ਖੇਤੀ ਖਰਖਾਦੀ ਹੋਵੇ ਤੇ ਪੰਜਾਬ ਦੇ ਅੰਦਰ ਫੀਮ ਦੇ ਠੇਕੇ ਫੁੱਤਰੇ ਚਾਹੀਦੇ ਤੋ ਤਰੋ ਪੰਜਾਬ ਦੇ ਅੰਦਰ ਫੀਮ ਦੇ ਠੇਕੇ ਫੁੱਲਣਗੇ ਇਹ ਚ ਬਹੁਤ ਵੱਡਾ ਜ਼ਿਮੀਂਦਾਰਾਂ ਨੂੰ ਬਹੁਤ ਵੱਡਾ ਵੱਲ ਮਿਲਣਾ ਜਾਂ ਤੇ ਬਹੁਤ ਵੱਡਾ ਫਾਇਦਾ ਮਿਲੂ ਕਿਹੜਾ ਛੋਟਾ ਜ਼ਿਮੀਂਦਾਰ ਆ ਕਿ ਤਰਾ ਦੋ ਕਿੱਲੇ ਵਾਲੇ ਆ ਕਿੱਲੇ ਵਾਲੇ ਆ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਤੇ ਮੈਨੂੰ ਲੱਗਦਾ ਜ਼ਿੰਮੇਦਾਰ ਕਿਰਾ ਪੰਜਾਬ ਦਾ ਆ ਉਹ ਬਹੁਤ ਤਰੱਕੀਆਂ ਕਰੂਗਾ ਤਰ ਪੰਜਾਬ ਦੇ ਅੰਦਰ ਠੇਕੇ ਖੁੱਲ ਗਏ ਦੇਖੋ ਠੇਕੇ ਖੁੱਲਣ ਦਾ ਕਾਰਨ ਪਹਿਲੂ ਆਪਣੇ ਪੰਜਾਬ ਚ ਕਿਹ ਸਮੇਂ ਠੇਕੇ ਹੁੰਦੇ ਸੀ ਠੀਕ ਹੈ ਪਤਾ ਨਹੀਂ ਮੁੜ ਕੇ ਕਿਹਰੇ ਕਾਰਨ ਕਰਕੇ ਉਹ ਬੰਦ ਹੋ ਗਏ ਠੀਕ ਹੈ ਬਾਕੀ ਕਈ ਸੂਬਿਆਂ ਚ ਫੀਮ ਤੇ ਠੇਕੇ ਕਿਰੇ ਖੁੱਲੇ ਆ ਭੁੱਕੀ ਵੇਖਦੀ ਆ ਤੇ ਖਸ ਖਸ ਦੇ ਡੋਡੇ ਘਰੇ ਲੋਕ ਪਿੰਦੇ ਆ ਦੇਖੋ ਜੀ ਕਿਰਾ ਫੀਮ ਆ ਫੀਮ ਕੋਈ ਮਾਰੀ ਚੀਜ਼ ਨਹੀਂ ਆ ਫੀਮ ਨਾਲ ਕੋਈ ਬੰਦਾ ਮਰਿਆ ਨਹੀਂ ਕੋਈ ਦਸਦੋ ਕੋ ਫੀਮ ਨਾ ਕੋਈ ਬੰਦਾ ਕਿਹੜਾ ਨਸ਼ਾ ਫੀਮ ਦਾ ਕਰਦਾ ਆ ਫੀਮ ਨਾ ਮਿਹਨਤ ਕਰਦਾ ਆ ਆਪਣਾ ਕਾਰੋਬਾਰ ਕਰਦਾ ਖੇਤੀ ਦੀ ਕਾਰੋਬਾਰ ਬਾਪਰਾ ਉਥੇ ਕੰਮ ਕਰਦਾ ਹਾਲ ਵੋਂਦਾ ਆ ਟਰੈਕਟਰ ਨਾਲ ਬਹੁਤ ਵਧੀਆ ਕਾਰੋਬਾਰ ਕਰਦਾ ਆ ਕਿਰੇ ਚਿੱਟਾ ਜਾਂ ਪੰਜਾਬ ਦੇ ਅੰਦਰ ਖਿਲ ਰਿਆ ਚਿੱਟੇ ਨੇ ਦੇਖੋ ਜਹਾਰਾਂ ਹੀ ਲੋਕਾਂ ਦੇ ਮਾਵਾਂ ਦੇ ਪੁੱਤ ਕਿਹੜੇ ਆ ਖਤਮ ਕਰ ਦਿੱਤੇ ਤੇ ਮੈਂ ਕਹਿੰਦਾ ਪੰਜਾਬ ਦੇ ਅੰਦਰ ਫੀਮ ਦੇ ਠੇਕੇ ਖੁੱਲੇ ਜਾਣ ਤੇ ਮੈਨੂੰ ਲੱਗਦਾ ਕਿਹੜਾ ਚਿੱਟਾ ਆ ਲੋਕੀ ਚਿੱਟੇ ਨੂੰ ਨਹੀਂ ਪੀਣਗੇ ਤੇ ਫੀਮ ਦੇ ਠੇਕੇ ਖੁੱਲ ਜਾਣਗੇ ਪੰਜਾਬ ਅੰਦਰ ਆ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਆ ਤੇ ਮੁੱਖ ਮੰਤਰੀ ਸਾਹਿਬ ਇਹਦਾ ਮੁੱਦਾ ਜਰੂਰ ਠਾਓ ਤੇ ਜਰੂਰ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਖਾਸਾ ਦੀ ਖੇਤੀ ਹੋਣੀ ਚਾਹੀਦੀ ਆ ਕਿਹੜੀ ਖੇਤੀ ਆ ਪੰਜਾਬ ਦੇ ਅੰਦਰ ਦੇਖੋ ਆ ਕੋਈ ਨਸ਼ਾ ਨਹੀਂ ਹੁੰਦਾ ਦੇਖੋ ਆ ਰਾਜਾ ਦਾ ਖਾਣਾ ਆ ਕਿਹੜਾ ਬੰਦਾ ਖਾਂਦਾ ਆ ਉਹ ਮਿਹਨਤ ਕਰਦਾ ਚਿੱਟਾ ਘਰਾ ਪਿੰਦਾ ਚਿੱਟੇ ਨਾਲ ਕੋਈ ਕੰਮ ਨਹੀਂ ਕਰਦਾ ਚਿੱਟੇ ਨਾਲ ਝਾਰਾਂ ਹੀ ਲੋਕਾਂ ਦੀਆਂ ਮੌਤਾਂ ਹੋ ਗਈਆਂ ਤੇ ਝਾਰਾਂ ਹੀ ਮਰੇ ਆ ਤੇ ਮੈਂ ਜਰੂਰ ਅਪੀਲ ਕਰਦਾ ਪੰਜਾਬ ਦੇ ਗੌਰ ਮੁੱਖ ਮੰਤਰੀ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਜਰੂਰ ਅਸਰ ਕਰਨਗੇ ਤੇ ਉਹਨਾਂ ਦੇ ਕਈ ਮੰਤਰੀ ਬੋਲੇ ਇਸ ਮਸਲੇ 'ਚ ਤੇ ਪੰਜਾਬ ਦੇ ਅੰਦਰ ਗਰੇ ਠੇਕੇ ਖਦਣੇ ਚਾਹੀਦੇ ਫੀਮ ਤੇ ਤਰੋਂ ਪੰਜਾਬ ਦੇ ਅੰਦਰ ਹਰ ਜ਼ਿਲ੍ਹੇ 'ਚ ਠੇਕਾ ਖੁੱਲਣਾ ਹੋਵੇ ਤੇ ਮੈਨੂੰ ਲੱਗਦਾ ਚਿੱਟਾ ਅਗੇਰਾ ਖਤਮ ਚਿੱਟੇ ਦਾ ਲੱਕ ਟੁੱਟ ਜਾਣਾ ਉਸੇ ਟਾਈਮ ਤੇ ਲੋਕੀ ਚਿੱਟਾ ਨਹੀਂ ਪੀਣਗੇ ਕਈ ਲੋਕਾਂ ਦੀਆਂ ਜਾਨਾਂ ਵਾਜਣਗੀਆਂ ਕਈ ਮਾਮਾ ਦੇ ਪੁੱਤ ਕੇ ਰੋ ਵਾਜ ਜਾਣਗੇ ਮੈਨੂੰ ਲੱਗਦਾ ਪੁੱਠੇ ਪਾਸੋਂ ਵੱਜ ਜਾਣਗੇ ਪਾਵਾ ਦੇ ਪੁੱਤ ਜਰੂਰ ਮੁੱਖ ਮੰਤਰੀ ਸਾਹਿਬ ਅਸਰ ਕਰਨਗੇ ਕਿਦਨ ਕਹੋ ਕਿਦਨ ਕਹੋ ਕਿਦਨ ਕਹੋ ਜਰੂਰ ਕਰਾਉਣਗੇ ਸੀਐਮ ਪੰਜਾਬ ਦੇ